ਬੜੌਦਾ ਸ਼ਹਿਰ ਦੇ ਬਿਲਕੁਲ ਵਿੱਚ ਅਸੀਂ ਖੜੇ ਹੋਏ ਹਾਂ ਔਰ ਇਹਨੂੰ ਸ਼ਹਿਰ ਦਾ ਦਿਲ ਵੀ ਕਿਹਾ ਜਾਂਦਾ ਹੈ। ਇੱਥੇ ਸੁਭਾਇਮਾਨ ਹੈ ਗੁਰੂ ਨਾਨਕ ਪਾਤਸ਼ਾਹ ਜੀ ਦੀ ਯਾਦ ਦੇ ਵਿੱਚ ਗੁਰਦੁਆਰਾ ਨਾਨਕਵਾੜੀ ਸਾਹਿਬ।
ਜਾਗਣਾ ਜਾਗਨ ਨੀਕਾ, ਹਰ ਕੀਰਤਨ ਮੈਂ ਜਾਗਣਾ, ਹਰ ਕੀਰਤਨ ਮੈਂ ਜਾਗਣਾ, ਹਰ ਕੀਰਤਨ ਮੈਂ ਜਾਗਣਾ, ਹਰ ਕੀਰਤਨ ਮੈਂ ਜਾਗਣਾ।
ਦੂਸਰੀ ਉਦਾਸੀ ਦੇ ਸਮੇਂ ਗੁਰੂ ਨਾਨਕ ਪਾਤਸ਼ਾਹ ਇੱਥੇ ਆਏ ਸਨ ਔਰ ਇਹ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਹੀ ਉਹ ਪੁਰਾਤਨ ਖੂਹ ਵੀ ਮੌਜੂਦ ਹੈ, ਜਿੱਥੇ ਗੁਰੂ ਨਾਨਕ ਪਾਤਸ਼ਾਹ ਰਾਤ ਰੁਕੇ ਸਨ ਔਰ ਉਹਨਾਂ ਨੇ ਇਸ਼ਨਾਨ ਕੀਤਾ ਸੀਗਾ। ਗੁਰੂ ਨਾਨਕ ਪਾਤਸ਼ਾਹ ਜੀ ਦੀ ਆਮਦ ਦੀ ਯਾਦ ਦੇ ਵਿੱਚ ਗੁਰਦੁਆਰਾ ਨਾਨਕਵਾੜੀ ਬਿਲਕੁਲ ਵਡੋਦਰਾ ਸ਼ਹਿਰ ਦੇ ਧੁਰ ਅੰਦਰ ਦੇ ਵਿੱਚ ਮੌਜੂਦ ਹੈ। ਭਾਈ ਗੁਰਦਾਸ ਜੀ ਦਾ ਕਥਨ ਹੈ, ਬਾਬੇ ਭੇਖ ਬਣਾਇਆ, ਉਦਾਸੀ ਕੀ ਰੀਤ ਚਲਾਈ। ਇਹ ਉਦਾਸੀ ਮਹਿਜ਼ ਇੱਕ ਯਾਤਰਾ ਹੀ ਨਹੀਂ, ਬਲਕਿ ਉਹ ਰੂਹਾਨੀ ਸਫ਼ਰ ਸੀ ਜਿਸ ਨੇ ਭੁੱਲੇ ਭਟਕਿਆਂ ਨੂੰ ਮੰਜ਼ਿਲ ਦਿਖਾਈ ਅਤੇ ਤਪਦੇ ਹਿਰਦਿਆਂ ਨੂੰ ਸ਼ਾਂਤ ਕੀਤਾ। ਗੁਰੂ ਨਾਨਕ ਦੇਵ ਜੀ ਦੀ ਦੂਸਰੀ ਉਦਾਸੀ ਸੁਭਾਗੀ ਧਰਤੀ ਸੁਲਤਾਨਪੁਰ ਲੋਧੀ ਤੋਂ ਆਰੰਭ ਹੁੰਦੀ ਹੈ। ਬੀਕਾਨੇਰ, ਜੈਸਲਮੇਰ, ਪੁਸ਼ਕਰ, ਅਜਮੇਰ, ਚਿਤੌੜ, ਹੈਦਰਾਬਾਦ, ਵਿਜੇਵਾੜਾ, ਰਾਮੇਸ਼ਵਰਮ ਇਤਿਆਦਿ ਤੋਂ ਹੁੰਦੇ ਹੋਏ ਗੁਰੂ ਨਾਨਕ ਸਾਹਿਬ ਬੜੌਦਾ ਪਹੁੰਚਦੇ ਨੇ। ਬੋਹੜ ਦੇ ਰੁੱਖਾਂ ਨਾਲ ਸ਼ਿੰਗਾਰੀ ਧਰਤੀ ਦਾ ਕਣ-ਕਣ ਰੁਸ਼ਨਾ ਜਾਂਦਾ ਹੈ। ਬੜੌਦੇ ਸ਼ਹਿਰ ਦਾ ਨਾਮ ਵੀ ਵੜੋ ਦੜ ਤੋਂ ਪਿਆ ਹੈ, ਭਾਵ ਕਿ ਬੋਹੜਾਂ ਦੀ ਧਰਤੀ। ਰੁਮਕਦੀ ਹੋਈ ਪੌਣ ਦੇ ਵਿੱਚ ਖੁਸ਼ਬੂ ਭਰ ਜਾਂਦੀ ਹੈ। ਪੰਛੀਆਂ ਦਾ ਚਹਿਚਹਾਣਾ ਵੀ ਸ਼ੁਕਰਾਨੇ ਵਿੱਚ ਹੋ ਜਾਂਦਾ ਹੈ। ਗੁਰੂ ਨਾਨਕ ਸਾਹਿਬ ਜਦੋਂ ਕੀਰਤਨ ਕਰਦੇ ਤਾਂ ਬੜੌਦਾ ਦੀ ਇਹ ਬਸਤੀ ਰੂਹਾਨੀ ਆਭਾ ਮੰਡਲ ਵਿੱਚ ਬਦਲ ਜਾਂਦੀ। ਗੁਰੂ ਨਾਨਕ ਸਾਹਿਬ ਇਥੋਂ ਦੇ ਲੋਕਾਂ ਨੂੰ ਸਾਂਝੀਵਾਲਤਾ ਦਾ ਉਪਦੇਸ਼ ਦ੍ਰਿੜ ਕਰਵਾਉਂਦੇ। ਕਰਮਕਾਂਡ ਅਤੇ ਬਹੁਦੇਵਵਾਦ ਤੋਂ ਹਟਾ ਕੇ ਇੱਕ ਅਕਾਲ ਪੁਰਖ ਦੀ ਪਰਮ ਸੱਤਾ ਦਾ ਉਪਦੇਸ਼ ਦ੍ਰਿੜ ਕਰਵਾਉਂਦੇ। ਅੱਜ ਇੱਥੇ ਇਤਿਹਾਸਿਕ ਗੁਰਦੁਆਰਾ ਨਾਨਕਵਾੜੀ ਸਾਹਿਬ ਸੁਭਾਇਮਾਨ ਹੈ। ਇਤਿਹਾਸਕਾਰ ਦੱਸਦੇ ਨੇ ਕਿ ਗੁਰੂ ਨਾਨਕ ਦੇਵ ਜੀ ਦੀ ਵਡੋਦਰਾ ਆਮਦ ਤੋਂ ਬਾਅਦ ਇਸ ਬਸਤੀ ਦੇ ਲੋਕਾਂ ਦੇ ਸੁਭਾਅ ਵਿੱਚ ਕ੍ਰਾਂਤੀਕਾਰੀ ਤਬਦੀਲੀ ਵੇਖਣ ਨੂੰ ਮਿਲੀ। ਲੋਕ ਵਹਿਮਾਂ ਭਰਮਾਂ ਦਾ ਤਿਆਗ ਕਰਕੇ ਅਕਾਲ ਪੁਰਖ ਦੀ ਉਸਤਤ ਵਿੱਚ ਲੱਗ ਗਏ ਸਨ। ਗੁਰਦੁਆਰਾ ਨਾਨਕਵਾੜੀ ਬੜੌਦਾ ਰੇਲਵੇ ਸਟੇਸ਼ਨ ਤੋਂ ਲਗਭਗ ਤਿੰਨ ਕਿਲੋਮੀਟਰ ਦੀ ਦੂਰੀ ਤੇ ਸੁਭਾਇਮਾਨ ਹੈ। ਇੱਥੇ ਸੰਗਤ ਦੀ ਰਹਾਇਸ਼ ਅਤੇ ਲੰਗਰ ਦਾ ਵਿਸ਼ੇਸ਼ ਪ੍ਰਬੰਧ ਹੈ। ਗੁਰਦੁਆਰਾ ਨਾਨਕਵਾੜੀ ਸਾਹਿਬ ਦੀ ਮੌਜੂਦਾ ਇਮਾਰਤ ਦੀ ਕਾਰ ਸੇਵਾ ਬਾਬਾ ਲੱਖਾ ਸਿੰਘ ਜੀ ਕੋਟੇ ਵਾਲਿਆਂ ਵੱਲੋਂ ਸੰਗਤ ਦੇ ਸਹਿਯੋਗ ਨਾਲ ਕੀਤੀ ਗਈ।
ਬਾਬਾ ਲੱਖਾ ਸਿੰਘ ਜੀ ਕਾਰ ਸੇਵਾ ਵਾਲੇ ਗੁਰਦੁਆਰਾ ਸਾਹਿਬ ਦੀ ਕਾਰ ਸੇਵਾ ਕਰਾਉਂਦੇ ਆ। ਉੱਨੀ ਸੌ ਛਿਆਨਵੇਂ ਦੇ ਵਿੱਚ ਇਹ ਬਿਲਡਿੰਗ ਤਾਮੀਰ ਹੁੰਦੀ ਹੈ ਔਰ ਬਾਅਦ ਦੇ ਵਿੱਚ ਬਾਬਾ ਲੱਖਾ ਸਿੰਘ ਜੀ ਇਹ ਬਿਲਡਿੰਗ ਲੋਕਲ ਗੁਰਦੁਆਰਾ ਕਮੇਟੀ ਨੂੰ ਸੌਂਪ ਦਿੰਦੇ ਆ।
ਧੰਨ ਧੰਨ ਹਮਾਰੇ ਭਾਗ, ਘਰ ਆਇਆ ਪਿਰ ਮੇਰਾ, ਘਰ ਆਇਆ ਪਿਰ ਮੇਰਾ, ਘਰ ਆਇਆ ਪਿਰ ਮੇਰਾ, ਘਰ ਆਇਆ ਪਿਰ ਮੇਰਾ। ਧੰਨ ਧੰਨ ਹਮਾਰੇ ਭਾਗ, ਧੰਨ ਧੰਨ ਹਮਾਰੇ ਭਾਗ। ਘਰ ਆਇਆ ਪਿਰ ਮੇਰਾ, ਘਰ ਆਇਆ ਪਿਰ ਮੇਰਾ, ਘਰ ਆਇਆ ਪਿਰ ਮੇਰਾ, ਘਰ ਆਇਆ ਪਿਰ ਮੇਰਾ। ਧੰਨ ਧੰਨ ਹਮਾਰੇ ਭਾਗ, ਧੰਨ ਧੰਨ ਹਮਾਰੇ ਭਾਗ।
ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਆ। ਗੁਜਰਾਤ ਰਾਜ ਦੇ ਬੜੌਦਾ ਸ਼ਹਿਰ ਵਿਖੇ ਖੰਡੇਰਾਓ ਮਾਰਕੀਟ ਚਾਰ ਰਸਤਾ ਦੇ ਪਾਸ ਸ਼ਹਿਰ ਦੇ ਮੱਧ ਵਿੱਚ ਇਤਿਹਾਸਕ ਗੁਰਦੁਆਰਾ ਨਾਨਕਵਾੜੀ ਸੁਸ਼ੋਭਿਤ ਹਨ। ਇੱਥੇ ਪਹਿਲੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਨ ਪੰਦਰਾਂ ਸੌ ਸਤਾਰਾਂ ਅਠਾਰਾਂ ਉਸ ਅਰਸੇ ਦੇ ਵਿੱਚ ਦੂਸਰੀ ਉਦਾਸੀ ਸਮੇਂ ਜਗਤ ਜਲੰਦੇ ਨੂੰ ਤਾਰਦੇ ਹੋਏ ਇਸ ਸਥਾਨ ਤੇ ਆ ਕੇ ਬਿਰਾਜੇ ਸਨ ਔਰ ਇੱਥੇ ਧਰਮ ਦਾ, ਸਚਾਈ ਦਾ, ਪ੍ਰੇਮ ਦਾ ਉਪਦੇਸ਼ ਦਿੱਤਾ ਸੀ। ਸਨ ਛੇ ਦਸੰਬਰ ਉੱਨੀ ਸੌ ਛਿਆਨਵੇਂ ਵਾਲੇ ਦਿਨ ਸੰਤ ਬਾਬਾ ਲੱਖਾ ਸਿੰਘ ਜੀ, ਜੋ ਸੰਤ ਬਾਬਾ ਤਾਰਾ ਸਿੰਘ ਜੀ ਦੇ ਵਰੋਸਾਏ ਸੰਤ ਮਹਾਂਪੁਰਸ਼ਾਂ ਨੇ, ਉਹਨਾਂ ਦੇ ਨਾਲ ਸੰਤ ਬਾਬਾ ਹਰਜੀਤ ਸਿੰਘ ਜੀ, ਸੰਤ ਬਾਬਾ ਜੱਸਾ ਸਿੰਘ ਜੀ, ਬੜੌਦਾ ਦੀਆਂ ਦੂਰੋਂ ਨੇੜੇ ਸਾਰੀਆਂ ਸੰਗਤਾਂ ਦੇ ਨਾਲ ਇੱਥੇ ਆ ਕੇ ਕਾਰ ਸੇਵਾ ਪ੍ਰਾਰੰਭ ਕੀਤੀ ਸੀ ਔਰ ਬਹੁਤ ਹੀ ਦਿਲਚਸਪੀ ਦੇ ਨਾਲ ਹਰ ਪੱਖੋਂ ਹਰ ਸਹੂਲਤ ਦਾ ਖਿਆਲ ਰੱਖਿਆ ਗਿਆ। ਸੰਗਤਾਂ ਦੇ ਵਾਸਤੇ ਸੋਹਣੇ ਦਰਬਾਰ ਹਾਲ, ਲੰਗਰ ਹਾਲ, ਰਿਹਾਇਸ਼ੀ ਮਕਾਨ, ਬੇਸਮੈਂਟ ਵਿੱਚ ਪਾਰਕਿੰਗ ਦੀ ਵਿਵਸਥਾ, ਸੰਤ ਬਾਬਾ ਤਾਰਾ ਸਿੰਘ ਜੀ ਪੰਜਾਬੀ ਸਕੂਲ ਔਰ ਡਿਸਪੈਂਸਰੀ ਜਿਹਦੇ ਨਾਲ ਮੁਫਤ ਦਵਾਈਆਂ ਦੀ ਔਰ ਦੂਸਰੀ ਜੋ ਵੀ ਹੈ ਸਿਹਤ ਦੇ ਲੱਗਦੀਆਂ ਸਹੂਲਤਾਂ ਦਿੱਤੀਆਂ ਜਾਂਦੀਆਂ ਹਨ ਔਰ ਬਹੁਤ ਸੋਹਣੀ ਸੁੰਦਰ ਲਾਇਬ੍ਰੇਰੀ ਹੈ ਜਿਹਦੇ ਵਿੱਚ ਇੱਕ ਹਜ਼ਾਰ ਤੋਂ ਉੱਪਰ ਪੁਸਤਕਾਂ ਹਨ, ਇਤਿਹਾਸਕ ਪੁਸਤਕਾਂ। ਉਪਰੰਤ ਛੋਟਾ ਮਿਊਜ਼ੀਅਮ ਵੀ ਹੈ, ਜਿਹਦੇ ਵਿੱਚ ਇਤਿਹਾਸਕ ਤਸਵੀਰਾਂ ਦੁਆਰਾ ਸੁਸ਼ੋਭਿਤ ਹਨ ਔਰ ਇਤਿਹਾਸ ਲਾਈਵ ਦੱਸਿਆ ਜਾ ਰਿਹਾ ਹੈ। ਗੁਰੂ ਮਹਾਰਾਜ ਦੀ ਬੜੀ ਬਖਸ਼ਿਸ਼ ਹੈ। ਇਸ ਸਥਾਨ ਦੀ ਸੇਵਾ ਸੰਤਾਂ ਨੇ ਬਹੁਤ ਦਿਲਚਸਪੀ ਲੈ ਕੇ ਪੂਰੇ ਤਨ ਮਨ ਧਨ ਨਾਲ ਸੰਗਤਾਂ ਦੇ ਸਹਿਯੋਗ ਨਾਲ ਕੀਤੀ ਹੈ। ਸੰਗਤਾਂ ਦੂਰੋਂ ਨੇੜਿਓਂ, ਬੰਬੇ ਤੋਂ, ਦਿੱਲੀ ਤੋਂ ਡਾਇਰੈਕਟ ਫਲਾਈਟ ਦੁਆਰਾ, ਟ੍ਰੇਨ ਦੁਆਰਾ ਇੱਥੇ ਆ ਸਕਦੀਆਂ ਹਨ। ਇਹ ਗੁਜਰਾਤ ਦਾ ਸੈਂਟਰ ਪਲੇਸ ਹੈ। ਬੜੌਦਾ ਆਉਣ ਵਾਸਤੇ ਬਹੁਤ ਹੀ ਬਹੁਤ ਹੀ ਅਨੁਕੂਲ ਜਗ੍ਹਾ ਹੈ। ਗੁਰ- ਗੁਰੂ ਨਾਨਕ ਸਾਹਿਬ ਜੀ ਦੀ ਕਿਰਪਾ ਲੈਣ ਵਾਸਤੇ ਦੂਰੋਂ ਨੇੜਿਓਂ ਹਮੇਸ਼ਾ ਸੰਗਤਾਂ ਆਉਂਦੀਆਂ ਹਨ।